ਪੰਜਾਬ ਦੇ ਅੰਨਦਾਤੇ ਨਾਲ ਕੈਪਟਨ ਸਰਕਾਰ ਦਾ ਧੋਖਾ। ਵਿਧਾਨ ਸਭਾ ਵਿੱਚ ਪਾਸ ਕੀਤਾ ਮਤਾ ਦਫ਼ਤਰਾਂ 'ਚ ਰੁਲਿਆ। ਸਿਰਫ ਸਿਆਸੀ ਮਕਸਦ ਲਈ ਬੁਲਾਇਆ ਗਿਆ ਸੀ ਸਪੈਸ਼ਲ ਸੈਸ਼ਨ। ਪੰਜਾਬ ਦੇ ਕਿਸਾਨਾਂ ਨਾਲ ਖੇਡੀ ਗਈ ਸਿਆਸੀ ਚਾਲ ਤੇ ਹੁਣ ਸ਼੍ਰੋਮਣੀ ਅਕਾਲੀ ਦਲ ਨੇ ਕੈਪਟਨ ਸਰਕਾਰ ਨੂੰ ਘੇਰਿਆ। ਪਾਰਟੀ ਪ੍ਰਧਾਨ ਸੁਖਬੀਰ
ਕੀ ਹੈ, ਤੁਸੀਂ ਜਾਣਦੇ ਹੋਣੇ, ਅਗਸਤ ਦੇ ਮਹੀਨੇ 'ਚ ਕੈਪਟਨ ਅਮਰਿੰਦਰ ਸਿੰਘ ਨੇ ਸੈਸ਼ਨ ਸਪੈਸ਼ਲ ਬੁਲਾਇਆ ਸੀ ਇੱਕ ਦਿਨ ਦਾ, ਇੱਕ ਰੈਜ਼ੋਲੂਸ਼ਨ ਪਾਸ ਕਰਨ ਵਾਸਤੇ, ਆ ਤਿੰਨੇ ਬਿੱਲਾਂ ਦੇ ਖਿਲਾਫ ਰੈਜ਼ੋਲੂਸ਼ਨ ਪਾਸ ਕਰਨ ਵਾਸਤੇ ਸਪੈਸ਼ਲ ਸੈਸ਼ਨ ਬਣਾਇਆ ਸੀ, ਜਿੱਥੇ ਪਾਸ ਕਰਕੇ ਉਹਨਾਂ ਨੇ ਪੰਜਾਬ ਅਸੈਂਬਲੀ ਦੀ ਜੋ ਫੈਸਲਾ ਹੈ ਸੈਂਟਰ ਦੀ ਸਰਕਾਰ ਨੂੰ ਭੇਜਣਾ ਸੀ। ਤੁਸੀਂ ਹੈਰਾਨ ਰਹਿ ਜਾਓਗੇ, ਦਿੱਲੀ ਦਾ ਪਾਰਲੀਮੈਂਟ ਉਦੋਂ ਸੈਸ਼ਨ ਵੀ ਅਨਾਉਂਸ ਨਹੀਂ ਹੋਇਆ ਸੀ, ਹਲੇ 20 ਦਿਨ, ਉਹਨਾਂ ਦੇ 20 ਦਿਨ ਬਾਅਦ ਸੈਸ਼ਨ ਹੋਇਆ, ਉਹ ਪਾਰਲੀਮੈਂਟ ਦਾ ਸੈਸ਼ਨ ਵੀ ਖਤਮ ਹੋ ਗਿਆ। ਅੱਜ ਤੱਕ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਪਾਰਲੀਮੈਂਟ ਆਪਣੇ ਅਸੈਂਬਲੀ ਦੀ ਪ੍ਰੋਸੀਡਿੰਗਸ ਸੈਂਟਰ ਨੂੰ ਨਹੀਂ ਭੇਜੀਆਂ, ਗਵਰਨਮੈਂਟ ਆਫ ਇੰਡੀਆ ਨੂੰ ਨਹੀਂ ਭੇਜੀਆਂ। ਆ ਡਰਾਮੇ ਕਰਦੇ ਕਿ ਫਿਰ ਸੈਸ਼ਨ ਬੁਲਾਉਣ ਦੀ ਕੀ ਲੋੜ ਸੀ ਜੇ ਅਸੀਂ ਭੇਜਣਾ ਹੀ ਹੈ? ਹਲੇ ਵੀ ਚੀਫ ਸੈਕਟਰੀ ਦੇ ਦਫ਼ਤਰ 'ਚ ਪਿਆ।
ਅਕਾਲੀ ਦਲ ਨੇ ਸਾਫ਼ ਕਰ ਦਿੱਤਾ ਹੈ ਕਿ ਕਿਸਾਨਾਂ ਨਾਲ ਕੀਤੇ ਗਏ ਧੋਖੇ ਦੇ ਖਿਲਾਫ ਹੁਣ ਚੁੱਪ ਨਹੀਂ ਬੈਠਿਆ ਜਾਏਗਾ। ਪਾਰਟੀ ਦੇ ਸੀਨੀਅਰ ਲੀਡਰ ਬਿਕਰਮ ਮਜੀਠੀਆ ਨੇ ਰਾਜਸਥਾਨ ਦੀ ਗਹਿਲੋਤ ਸਰਕਾਰ ਦੇ ਉਸ ਕਦਮ ਦਾ ਸਵਾਗਤ ਕੀਤਾ ਜਿਸ ਵਿੱਚ ਰਾਜਸਥਾਨ ਸਰਕਾਰ ਨੇ ਬਿਨਾਂ ਦੇਰ ਕੀਤਿਆਂ ਪੂਰੇ ਸੂਬੇ ਨੂੰ ਸਰਕਾਰੀ ਮੰਡੀ ਐਲਾਨ ਕੇ ਕੇਂਦਰ ਦੇ ਖੇਤੀਬਾੜੀ ਬਿੱਲਾਂ ਨੂੰ ਬੇਅਸਰ ਕਰ ਦਿੱਤਾ। ਅਕਾਲੀ ਦਲ ਨੇ ਇਸ ਗੱਲ ਤੇ ਸੰਤੁਸ਼ਟੀ ਜ਼ਾਹਰ ਕੀਤੀ ਕਿ ਕੇਂਦਰ ਵੱਲੋਂ ਸੰਘੀ ਢਾਂਚੇ ਦੇ ਘੁੱਟੇ ਜਾ ਰਹੇ ਗਲੇ ਦੇ ਖਿਲਾਫ ਸੂਬਾ ਸਰਕਾਰਾਂ ਨੇ ਆਵਾਜ਼ਾਂ ਉਠਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ, ਪਰ ਪੰਜਾਬ ਸਰਕਾਰ ਦੀ ਚੁੱਪੀ ਤੇ ਤੰਜ ਕੱਸਿਆ ਅਤੇ ਇਸ ਚੁੱਪੀ ਨੂੰ ਪੰਜਾਬ ਦੇ ਕਿਸਾਨਾਂ ਲਈ ਮਾਰੂ ਕਰਾਰ ਦਿੱਤਾ।
ਇਸ ਗੱਲ ਦੀ ਤਸੱਲੀ ਹੈ ਕਿ ਰਾਜਸਥਾਨ ਦੇ ਚੀਫ ਮਿਨਿਸਟਰ ਉਹਨਾਂ ਨੇ ਰਾਜਸਥਾਨ ਨੂੰ, ਸਾਰੇ ਰਾਜਸਥਾਨ ਨੂੰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੀ ਉਹ ਸਲਾਹ ਨੂੰ ਮੰਨਦਿਆਂ ਸਾਰਾ ਰਾਜਸਥਾਨ ਉਹਨਾਂ ਨੇ ਇੱਕ ਮੰਡੀ ਐਲਾਨਤਾ ਔਰ ਇੱਥੋਂ ਤੱਕ ਐਲਾਨਤਾ ਕਿ ਜਿਹੜੀ ਵੀ ਉੱਥੇ ਖਰੀਦ ਹੋਊਗੀ, ਚਾਹੇ FCI ਦੀ ਹੋਵੇ, ਚਾਹੇ ਉਹ ਆਪਣਾ ਸਟੇਟ ਏਜੰਸੀਆਂ ਜਿੱਥੇ ਵੀ ਖਰੀਦ ਕਰਨਗੀਆਂ, ਉਹਨਾਂ ਨੂੰ ਸਾਰੇ ਮੰਡੀ ਫੀਸ ਵੀ ਦੇਣੀ ਪੈਣੀ ਹੈ ਔਰ ਸਾਰਾ ਹੀ APMC act ਥੱਲੇ ਮੰਡੀਆਂ FCI ਦੇ ਗੋਡਾਊਨ ਵੀ ਐਲਾਨੇ ਜਾ ਚੁੱਕੇ ਹੈ। ਵਿਧਾਨ ਸਭਾ ਦਾ ਸੈਸ਼ਨ ਸੱਦੋ, ਤੁਸੀਂ ਕਿਉਂ ਨਹੀਂ ਸੱਦ ਰਹੇ? ਤੁਹਾਡੇ ਤੇ ਕਿਹਦਾ ਦਬਾਅ ਹੈ? ਤੁਹਾਨੂੰ ਕੌਣ ਰੋਕ ਰਿਹਾ? ਔਰ ਸੱਦ ਕੇ ਗੱਲ ਐਲਾਨੋ ਕਿ ਅਸੀਂ ਸਾਰੇ ਪੰਜਾਬ ਨੂੰ APMC ਮੰਡੀ ਐਲਾਨਦੇ ਹਾਂ। ਕਿਉਂ ਦੇਰੀ ਹੋ ਰਹੀ ਹੈ? ਇਹ ਸਾਰੀ ਗੱਲਾਂ ਇਸ ਗੱਲ ਤੇ ਸੰਕੇਤ ਕਰਦੀਆਂ ਨੇ ਕਿ ਕੈਪਟਨ ਅਮਰਿੰਦਰ ਸਿੰਘ ਜੀ ਦੀ ਸਾਂਝ ਜਿੱਥੇ ਕੁਝ ਕਾਂਗਰਸੀ ਇਲਜ਼ਾਮ ਲਾਉਂਦੇ ਆ ਉਹਨਾਂ ਨਾਲ ਹੈ, ਇਸ ਲਈ ਇਹ ਸੈਸ਼ਨ ਹਾਲੇ ਤੱਕ ਨਹੀਂ ਸੱਦਿਆ ਜਾ ਰਿਹਾ।
ਪੰਜਾਬ ਦੇ ਕਿਸਾਨ ਦੀ ਉਡੀਕ ਵੱਧਦੀ ਜਾ ਰਹੀ ਹੈ ਤੇ ਦੂਜੇ ਪਾਸੇ ਮਹਾਰਾਜ ਸਾਹਿਬ ਨੇ ਢੁਕਵੀਂ ਤਜਵੀਜ਼ ਬਣਾਉਣ ਲਈ ਲੋੜੀਂਦੇ ਵਿਧਾਨ ਸਭਾ ਸੈਸ਼ਨ ਨੂੰ ਬੁਲਾਏ ਜਾਣ ਤੋਂ ਹੀ ਸਾਫ਼ ਇਨਕਾਰ ਕਰ ਦਿੱਤਾ ਹੈ ਅਤੇ ਸਪੈਸ਼ਲ ਸੈਸ਼ਨ ਬੁਲਾਏ ਜਾਣ ਨੂੰ ਗੈਰ ਲੋੜੀਂਦਾ ਕਰਾਰ ਦਿੱਤਾ ਹੈ, ਜਿਸ ਤੇ ਅਕਾਲੀ ਦਲ ਨੇ ਕੈਪਟਨ ਸਰਕਾਰ ਨੂੰ ਸਿੱਧੀ ਚੁਣੌਤੀ ਦਿੱਤੀ ਤੇ ਕਿਹਾ ਕਿ ਜੇਕਰ ਕੈਪਟਨ ਸਰਕਾਰ ਨੇ ਦੇਰੀ ਕੀਤੀ ਤਾਂ ਅਕਾਲੀ ਦਲ ਵੱਡਾ ਸੰਘਰਸ਼ ਕਰੇਗਾ।
ਵਿਧਾਨ ਸਭਾ ਕੀ ਕਰ ਸਕਦੀ ਹੈ? ਦੇਖੋ, ਇਹ ਪਾਰਲੀਮੈਂਟਰੀ ਐਕਟ ਹੈ। ਅਗਰ ਵਿਧਾਨ ਸਭਾ ਕੁਝ ਪਾਸ ਵੀ ਕਰ ਦੇਗੀ, it Can't help. ਹੁਣ ਤਾਂ it's law, ਤੋ ਅਗਰ ਵਿਧਾਨ ਸਭਾ ਇਹਨੂੰ ਪਾਸ ਵੀ ਕਰ ਦੇ unanimously, it is not going to help because it can't, assembly ਦਾ ਕੋਈ act cannot override a parliamentary act.
Captain Amarinder Singh ji ਨੂੰ ਭੱਜਣ ਨਹੀਂ ਦਿੰਦੇ, ਸੈਸ਼ਨ ਬੁਲਾਉਣਾ ਪੈਣਾ, ਪੰਜਾਬ ਨੂੰ APMC ਮੰਡੀ ਐਲਾਨਣਾ ਪੈਣਾ, ਨਹੀਂ ਤਾਂ ਕੈਪਟਨ ਅਮਰਿੰਦਰ ਸਿੰਘ ਦੇ ਘਿਰਾਓ ਅਸੀਂ ਸ਼ੁਰੂ ਕਰਾਂਗੇ।
ਸੂਬਾ ਸਰਕਾਰ ਕੋਲ ਅਖਤਿਆਰ ਨੇ ਕਿ ਉਹ ਨਵੇਂ ਕਾਨੂੰਨ ਦੇ ਸੈਕਸ਼ਨ 2 ਦੀ ਧਾਰਾ 8 ਵਿੱਚ ਤਰਮੀਮ ਕਰ ਸਕਦਾ ਹੈ। ਇਸ ਦੇ ਨਾਲ ਹੀ ਖੇਤੀ ਉਪਜ ਮਾਰਕੀਟ ਐਕਟ 1861 ਦੇ ਤਹਿਤ ਸਰਕਾਰ ਸੂਬੇ ਦੇ ਕਿਸੇ ਵੀ ਹਿੱਸੇ ਨੂੰ ਜਾਂ ਫਿਰ ਪੂਰੇ ਸੂਬੇ ਨੂੰ ਸਰਕਾਰੀ ਮੰਡੀ ਐਲਾਨ ਸਕਦੀ ਹੈ। ਪਰ ਰਾਜਸਥਾਨ ਦੀ ਸਰਕਾਰ ਨੇ ਪੰਜਾਬ ਸਰਕਾਰ ਤੇ ਦਬਾਅ ਵਧਾ ਦਿੱਤਾ ਹੈ ਕਿ ਸਿਰਫ ਗੱਲਾਂ ਨਾਲ ਕਿਸਾਨ ਦੇ ਹੱਕਾਂ ਵਿੱਚ ਡਟਿਆ ਨਹੀਂ ਜਾ ਸਕਦਾ, ਵੱਡੇ ਫੈਸਲੇ ਲੈਣ ਦਾ ਹੌਸਲਾ ਵੀ ਕਰਨਾ ਪਏਗਾ ਤਾਂ ਜੋ ਕਿਸਾਨੀ ਨੂੰ ਬਚਾਇਆ ਜਾ ਸਕੇ ਅਤੇ ਮੰਡੀਕਰਨ ਢਾਂਚੇ ਦੀ ਵੀ ਰਾਖੀ ਹੋ ਸਕੇ। Bureau report, PTC News, Chandigarh.